Mansa ਵਿੱਚ ਮੁੱਖ ਮੰਤਰੀ punjab ਭਗਵੰਤ ਸਿੰਘ ਮਾਨ ਵੱਡਾ road show ਕਰਨ ਜਾ ਰਹੇ ਨੇ। ਸਾਡੇ ਨਾਲ ਇੱਥੋਂ ਦੇ ਵਿਧਾਇਕ ਸਾਹਿਬ ਨੇ, ਅ, Vijay Singla ਜੀ ਮੌਜੂਦ ਨੇ। ਅ, ਸਿੰਗਲਾ ਜੀ, ਕੀ ਲੱਗ ਰਿਹਾ ਹੈ ਅੱਜ ਦਾ ਜਿਹੜਾ road show ਹੋਣ ਵਾਲਾ ਹੈ, ਕਿਸ ਤਰੀਕੇ ਦਾ ਜਿਹੜਾ ਹੈਗਾ ਕੁਝ ਵੱਖਰਾ ਕਰੇਗਾ?
ਅ, ਤੁਸੀਂ ਦੇਖ ਰਹੇ ਹੋ ਜੀ, ਅੱਤ ਦੀ ਗਰਮੀ ਹੈ, ਲਗਭਗ ਸੰਤਾਲੀ ਅਠਤਾਲੀ ਡਿਗਰੀ ਟੈਂਪਰੇਚਰ ਹੈ ਔਰ ਪਿੰਡਾਂ ਦੇ, ਸ਼ਹਿਰਾਂ ਦੇ, ਸਾਡੇ ਸਾਰੇ ਕਸਬਿਆਂ ਦੇ ਜਿਹੜੇ ਵਲੰਟੀਅਰ ਹੈ, ਸਾਡੇ ਪਾਰਟੀ ਦੇ ਵਲੰਟੀਅਰ ਸਾਹਿਬਾਨ ਨੇ, ਆਮ ਲੋਕਾਂ 'ਚ ਜੋ ਉਤਸ਼ਾਹ ਹੈ ਇਸ ਸਾਡੇ ਅ, ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦਾ ਜਿਹੜਾ road show ਥੋੜ੍ਹੀ ਦੇਰ ਸ਼ੁਰੂ ਹੋਣ ਵਾਲਾ ਹੈ, ਉਹਨਾਂ ਦੀ ਇੱਕ ਝਲਕ ਪਾਉਣ ਲਈ, ਉਹਨਾਂ ਦੀ ਅ, ਵਿਚਾਰ ਸੁਣਨ ਲਈ ਔਰ ਪਿਛਲੇ ਸਮੇਂ 'ਚ punjab 'ਚ ਦੋ ਸਾਲਾਂ 'ਚ ਜੋ ਪ੍ਰਗਤੀ ਦੇ ਰਸਤੇ ਤੇ punjab ਚੱਲਿਆ, ਉਹਦੇ ਲਈ ਸਾਰਾ ਜੋ punjab ਇੱਕ ਲੀਹਾਂ ਤੇ ਚੜ੍ਹਿਆ, ਉਹਦੇ ਉਹ ਸਾਰਾ ਲ- ਲੋਕ ਬੜੇ ਪੋਜ਼ੀਟਿਵ ਤਰੀਕੇ ਨਾਲ ਲੈ ਰਹੇ ਨੇ ਔਰ ਬੜਾ ਪੋਜ਼ੀਟਿਵ ਮਾਹੌਲ ਹੈ ਔਰ ਪੋਜ਼ੀਟਿਵ ਰਿਸਪੌਂਸ ਹੈ ਜਿਹੜਾ ਅ, ਪਾਰਟੀ ਨੂੰ ਮਿਲ ਰਿਹਾ।
ਅ, ਮਾਨਸੇ ਤੋਂ ਜੇਕਰ ਇਸ ਇਲਾਕੇ ਵਿੱਚੋਂ ਵੋਟ ਵੀ ਵੱਧ ਜਾਂਦੀ ਹੈ, ਜਿੱਤ ਵੀ ਪ੍ਰਾਪਤ ਹੋ ਜਾਂਦੀ ਹੈ, ਤੇ ਕਿਹੜਾ ਵੱਡਾ ਕੰਮ ਹੈ ਜਿਹੜਾ ਮਾਨਸੇ ਦੇ ਲੋਕਾਂ ਦਾ ਵਾਲਾ ਜਿਹੜਾ ਰੁਕਿਆ ਹੋਇਆ ਹੋਏ, ਨਾ ਹੋਇਆ ਹੋਵੇ, ਜਿਸ ਨੂੰ ਐਮਪੀ ਸਾਹਿਬ ਤੋਂ ਕਰਵਾ ਸਕਦੇ ਹੋ?
ਨਹੀਂ, Mansa ਦੇ ਬਹੁਤ ਸਾਰੇ ਕੰਮ ਨੇ ਜਿਹੜੇ ਪਿਛਲੇ ਸਮੇਂ ਦੀਆਂ ਸਰਕਾਰਾਂ ਨੇ ਜਿਨ੍ਹਾਂ ਵੱਲ ਕੋਈ ਧਿਆਨ ਹੀ ਨਹੀਂ ਦਿੱਤਾ, ਹਨਾ। ਉਹ ਬਹੁਤ ਸਾਰੇ ਕੰਮ ਨੇ ਜਿਹੜੇ ਅਸੀਂ ਆਉਣ ਵਾਲੇ ਸਮੇਂ 'ਚ ਕਰਾਂਗੇ, ਐਮਪੀ ਸਾਹਿਬ ਵੀ ਕਰਨਗੇ ਔਰ punjab ਸਰਕਾਰ ਵੀ ਕਰ ਰਹੀ ਹੈ। ਸਾਡਾ ਸੀਵਰੇਜ ਦਾ ਮੁੱਦਾ ਹੈ, ਕੋਈ ਵੱਡਾ ਮੈਡੀਕਲ ਇੰਸਟੀਚਿਊਟ ਲੈ ਕੇ ਆਉਣ ਦਾ ਮੁੱਦਾ ਹੈ, ਸਾਡੇ ਸ਼ਹਿਰ ਨੂੰ ਜਿਹੜੀ ਅ, ਮਤਲਬ ਕਨੈਕਟੀਵਿਟੀ ਹੈ ਉਹ ਉਹ ਪ੍ਰੋਪਰ ਹੋਵੇ ਉਹਦਾ ਮੁੱਦਾ ਹੈ, ਰੇਲਵੇ ਪਲੇਟੀ ਹੈ ਉਹਨੂੰ ਬਾਹਰ ਲੈ ਕੇ ਜਾਣਾ ਹੈ ਉਹਦਾ ਮੁੱਦਾ ਹੈ। ਬਹੁਤ ਸਾਰੇ ਮੁੱਦੇ ਨੇ ਕਿਉਂਕਿ ਮੈਂ ਦੇਖ ਰਿਹਾ, ਮੈਂ ਦੋ ਸਾਲਾਂ 'ਚ ਪਿਛਲੇ 'ਚ ਬਹੁਤ ਸਾਰੇ ਮੁੱਦੇ ਆ ਜਿਹੜੇ ਸਾਡੇ ਵਿਧਾਨ ਸਭਾ 'ਚ ਉਠਾਏ ਨੇ ਔਰ ਉਹਨਾਂ ਮੁੱਦਿਆਂ ਤੇ, ਉਹਨਾਂ ਇਸ਼ੂਜ਼ ਤੇ, ਉਹਨਾਂ ਪ੍ਰੋਬਲਮਸ ਤੇ ਵਰਕਆਊਟ ਵੀ ਹੋ ਰਿਹਾ, ਕੰਮ ਵੀ ਹੋ ਰਿਹਾ। ਔਰ ਸਾਡੇ ਅ, ਕੂੜੇ ਦਾ ਡੰਪ ਸੀ ਪਿਛਲੇ ਪੱਚੀ ਤੀਹ ਸਾਲ ਤੋਂ, ਉਹ ਲਗਭਗ ਸੱਤਰ ਅੱਸੀ ਪਰਸੈਂਟ ਚੱਕਿਆ ਜਾ ਜਾ ਚੁੱਕਿਆ ਔਰ ਹੋਰ ਵੀ ਅਸੀਂ ਕੰਮ ਕਰ ਰਹੇ ਹਾਂ। ਔਰ ਆਉਣ ਵਾਲੇ ਸਮੇਂ 'ਚ ਅ, ਜਿਹੜੀ ਕਿ ਸਾਨੂੰ ਪੂਰੀ ਆਸ ਹੈ ਕਿ ਸਾਡੇ ਐਮਪੀ ਸਾਹਿਬ ਇੱਥੋਂ ਬਣਨਗੇ ਔਰ ਪਾਰਲੀਮੈਂਟ 'ਚ ਆਵਾਜ਼ ਵੀ ਉਠਾਉਣਗੇ ਔਰ ਜੋ ਐਮਪੀ ਲੈਵਲ ਦੇ ਜਾਂ ਸੈਂਟਰਲ ਸਰਕਾਰ ਲੈਵਲ ਦੇ ਕੰਮ ਹੁੰਦੇ ਆ ਉਹਨਾਂ ਦੇ ਸਹਿਯੋਗ ਨਾਲ ਅਸੀਂ ਕਰਾਂਗੇ।
ਕੀ ਲੱਗਦਾ, ਕਹਿੰਦੇ ਮਾਨਸੇ ਨੂੰ ਕਹਿੰਦੇ ਪਹਿਲੇ ਲੋਕ ਬੜਾ ਬੈਕਵਰਡ ਕਹਿੰਦੇ ਸੀ ਕਿ ਪਛੜਾ ਹੋਇਆ ਇਲਾਕਾ ਹੈਗਾ, ਕੀ ਹੁਣ ਲੱਗ ਰਿਹਾ ਕਿ ਲੀਹ ਤੇ ਆ ਰਿਹਾ ਹੈ?
ਨਹੀਂ, ਦੇਖੋ, ਅ, ਅਸੀਂ ਜੇ ਕਹੀਏ ਡਿਵੈਲਪਮੈਂਟ ਪੱਖੋਂ ਅ, Mansa ਜ਼ਰੂਰ ਪਛੜਿਆ ਰਿਹਾ, ਉਹ ਕਿਉਂਕਿ ਪਿਛਲੇ ਸਮੇਂ ਦੀਆਂ ਸਰਕਾਰਾਂ ਦੀ ਅਣਦੇਖੀ ਕਰਕੇ ਰਿਹਾ। ਅਦਰਵਾਈਜ਼ Mansa ਕਦੇ ਵੀ ਪਛੜਾ ਨਹੀਂ ਰਿਹਾ, ਭਾਵੇਂ ਉਹ ਪਰਜਾ ਮੰਡਲ ਦੀ ਸਾਡੇ ਅ, ਦੇਸ਼ ਨੂੰ ਆਜ਼ਾਦ ਕਰਾਉਣ ਦੀ ਲਹਿਰ ਹੋਵੇ, ਅ, ਉਸ ਤੋਂ ਬਾਅਦ ਭਾਵੇਂ ਉਹ ਕਿਸਾਨੀ ਅੰਦੋਲਨ ਹੋਵੇ, ਭਾਵੇਂ ਸਾਡੇ ਬੱਚੇ ਅੱਜ ਭਾਵੇਂ ਉਹ ਮੈਡੀਕਲ ਦੇ ਇੰਸਟੀਚਿਊਟ ਦੇ ਐਂਟਰੈਂਸ ਐਗਜ਼ਾਮ ਹੋਣ, ਭਾਵੇਂ ਉਹ ਇੰਜੀਨੀਅਰਿੰਗ ਦੇ ਹੋਣ, ਭਾਵੇਂ ਉਹ ਜੁਡੀਸ਼ਰੀ ਦੇ ਹੋਣ, ਭਾਵੇਂ ਪੀ ਸੀ ਐਸ ਦੇ ਹੋਣ, ਹੈ ਨਾ, ਜਿੱਥੇ ਵੀ ਤੋਂ ਜੌਬਸ ਦੇ ਸਵਾਲ ਹੋਣ ਤਾਂ ਸਾਡੇ ਬੱਚੇ ਸਭ ਤੋਂ ਵੱਧ ਮੱਲਾਂ ਮਾਰਦੇ ਨੇ। ਅੱਜ ਤੁਸੀਂ ਜਾ ਕੇ ਦੇਖੋ ਆਪਣੇ ਦੁਆਬੇ 'ਚ, ਮਾਝੇ 'ਚ ਜਿੰਨੇ ਸਾਡੇ ਟੀਚਰ ਨੇ, ਜਿੰਨੇ ਸਾਡੇ ਜੇਈ ਨੇ, ਜਿੰਨੇ ਸਾਡੇ ਐਸਡੀਓ ਨੇ, ਉਹ ਮੋਸਟਲੀ ਸਾਡੇ Mansa, ਬਠਿੰਡਾ, ਬਰਨਾਲਾ ਇਸ ਏਰੀਏ ਤੋਂ ਨੇ। ਐਜੂਕੇਸ਼ਨ ਲਈ ਅਸੀਂ ਬੈਕਵਰਡ ਨਹੀਂ ਹਾਂ, ਅਸੀਂ ਬੈਕਵਰਡ ਹਾਂ ਕਿਉਂਕਿ ਪਿਛਲੇ ਸਮੇਂ ਦੀਆਂ ਸਰਕਾਰਾਂ ਨੇ ਨਾ ਤਾਂ ਇੱਥੋਂ ਦੇ ਸੜਕਾਂ ਦਾ ਧਿਆਨ ਦਿੱਤਾ, ਨਾ ਸੀਵਰੇਜ ਦਾ ਧਿਆਨ ਦਿੱਤਾ, ਨਾ ਆਪਦੇ ਲੈਵਲ ਤੇ ਕੋਈ ਵੱਡਾ ਇੰਸਟੀਚਿਊਟ ਖੁਲ੍ਹਾਇਆ ਔਰ ਉਸ ਤੇ ਅਸੀਂ ਪੂਰਾ ਵਰਕਆਊਟ ਕਰ ਰਹੇ ਹਾਂ, ਪੂਰੀ ਮਿਹਨਤ ਕਰ ਰਹੇ ਹਾਂ। ਮੈਨੂੰ ਆਸ ਹੈ ਕਿ ਆਉਣ ਵਾਲੇ ਸਮੇਂ 'ਚ ਜਿਹੜਾ ਉਹ ਬੈਕਵਰਡਨੈਸ ਦਾ ਜਿਹੜਾ ਨਿਸ਼ਾਨ ਹੈ, ਧੱਬਾ ਹੈ, ਅਸੀਂ ਉਹ ਵੀ ਮਿਟਾ ਦਾਂਗੇ।
ਸਰ, ਆਖਰੀ ਸਵਾਲ ਹੈ ਮੇਰਾ, ਹੁਣ ਵੋਟਾਂ ਜਿਸ ਤਰੀਕੇ ਨਾਲ ਚੱਲ ਰਹੀਆਂ ਨੇ, ਇਲੈਕਸ਼ਨ ਦਾ ਮਾਹੌਲ ਪੂਰਾ ਬਣਿਆ ਹੋਇਆ ਹੈ, ਤਾਂ ਲੋਕਾਂ ਦੀ ਵਿੱਚ ਜਾ ਰਹੇ ਹੋ ਲਗਾਤਾਰ, ਕੁਝ ਨਬਜ ਪਛਾਣੀ ਲੋਕਾਂ ਦੀ, ਕੀ ਸੋਚਦੇ ਲੋਕ ਖੁੱਡੀਆਂ ਸਾਹਿਬ ਬਾਰੇ, ਕੀ ਸੋਚਦੇ ਹੈ ਤੇ ਹੋਰ ਉਮੀਦਵਾਰਾਂ ਬਾਰੇ ਕੀ ਸੋਚਦੇ?
ਦੇਖੋ, ਅਸੀਂ ਆਪਣਾ ਪੱਖ ਰੱਖਦੇ ਹਾਂ। ਅਸੀਂ ਦੇਖੋ, ਮੇਰੀ ਨਿੱਜੀ ਜਿਹੜੇ ਨੇਚਰ ਹੈ, ਸੁਭਾਅ ਹੈ, ਮੈਂ ਹਮੇਸ਼ਾ ਪੋਜ਼ੀਟਿਵ politics 'ਚ ਹੀ ਵਿਸ਼ਵਾਸ ਰੱਖਦਾ। ਅਸੀਂ ਇਹ ਰੱਖਦੇ ਵੀ ਜੋ ਅਸੀਂ ਕੀਤਾ ਅਸੀਂ ਉਹਦੇ ਸਿਰ 'ਤੇ, ਜਾਂ ਜੋ ਅਸੀਂ ਕਰਾਂਗੇ, ਜਾਂ ਜੋ ਸਾਡਾ ਵੈਸੇ ਸਮਾਜਿਕ ਤੌਰ 'ਤੇ ਪਿਛਲਾ ਪਿਛੋਕੜ ਹੈ, ਜੋ ਮੇਰਾ ਆਪਣੇ ਪ੍ਰੋਫੈਸ਼ਨਲ ਤੌਰ 'ਤੇ ਇੱਥੇ ਪਿਛਲਾ ਪਿਛੋਕੜ ਹੈ, ਉਹ ਉਸੇ ਬੇਸ 'ਤੇ ਲੋਕਾਂ ਨੇ ਬੜਾ ਵੱਡਾ ਹੁੰਗਾਰਾ ਦੋ ਹਜ਼ਾਰ ਬਾਈ 'ਚ ਵੀ ਦਿੱਤਾ। ਔਰ ਹੁਣ ਆਉਣ ਵਾਲੇ ਸਮੇਂ 'ਚ ਜਿਸ ਤਰ੍ਹਾਂ ਨਾਲ ਅਸੀਂ ਲੋਕਾਂ ਨੂੰ ਮਿਲਦੇ ਹਾਂ ਔਰ ਜਿਹੜੇ ਅਸੀਂ ਨੁੱਕੜ ਮੀਟਿੰਗਾਂ ਕਰਦੇ ਹਾਂ, ਉਹ ਰੈਲੀਆਂ ਦਾ ਰੂਪ ਧਾਰਨ ਕਰਦੇ ਨੇ, ਉਹ ਤੋਂ ਸਾਨੂੰ ਲੱਗਦਾ ਕਿ ਬਹੁਤ ਵਧੀਆ ਸਾਨੂੰ ਇੱਕ ਸਹਿਯੋਗ ਵੀ ਮਿਲ ਰਿਹਾ ਔਰ ਬਹੁਤ ਵਧੀਆ ਰਿਜ਼ਲਟ ਵੀ ਆਉਣ ਵਾਲੇ ਸਮੇਂ 'ਚ ਆਉਣਾ।
ਵੈਰੀ ਮਚ। ਤਾਂ Vijay Singla ਜੀ, ਜੋ ਇੱਥੋਂ ਮਾਨਸੇ ਤੋਂ ਵਿਧਾਇਕ ਨੇ, ਉਹ ਸਾਡੇ ਨਾਲ ਮੌਜੂਦ ਸੀਗੇ, ਗੱਲਬਾਤ ਕੀਤੀ ਹੈ ਅਤੇ ਨਾਲ ਦੀ ਨਾਲ ਉਹਨਾਂ ਨਾਲ ਇਸ ਵਿਸ਼ੇ ਤੇ ਚਰਚਾ ਕੀਤੀ ਗਈ ਹੈ ਕਿ ਜੇਕਰ ਖੁੱਡੀਆਂ ਸਾਹਿਬ ਮੈਂਬਰ ਪਾਰਲੀਮੈਂਟ ਬਣ ਜਾਂਦੇ ਨੇ ਇੱਥੋਂ, ਤਾਂ ਕਿਹੜੇ ਮਸਲੇ ਨੇ ਜਿਹੜੇ ਕਿ ਪਹਿਲ ਦੇ ਆਧਾਰ ਤੇ ਮਾਨਸੇ ਦੇ ਲੋਕਾਂ ਦੇ ਲਈ ਹੱਲ ਕਰਵਾਏ ਜਾਣਗੇ। ਫਿਲਹਾਲ ਵੇਖਦੇ ਹਾਂ ਕਿ ਆਉਣ ਵਾਲੇ ਸਮੇਂ ਵਿੱਚ ਰਾਜਨੀਤੀ ਜਿਹੜੀ ਹੈਗੀ ਹੈ ਕਿਸ ਦੇ ਪਾਸੇ ਉਸਦਾ ਝੁਕਾਅ ਹੁੰਦਾ ਹੈ, ਜਿੱਤ ਜਿਹੜੀ ਹੈਗੀ ਹੈ ਕਿਹੜੀ ਪਾਰਟੀ ਦੇ ਨੁਮਾਇੰਦੇ ਨੂੰ ਪ੍ਰਾਪਤ ਹੋਵੇਗੀ, ਇਹ ਵੇਖਣ ਯੋਗ ਗੱਲ ਹੋਵੇਗੀ। ਮਾਨਸਾ ਤੋਂ ਕੈਮਰਾ ਪਰਸਨ ਮਨਪ੍ਰੀਤ ਸਿੰਘ ਚੱਜ ਦੇ ਨਾਲ ਸੂਰਜ ਪ੍ਰਕਾਸ਼, Dainik Savera ਟੀਵੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।